ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਲੋਪੋ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਜੀ ਕੋਲ ਪੰਜ ਬੱਸੀਆਂ, ਇੱਕ ਗਾਂ ਸੂਈ ਵੀ। ਲੈਣੇ ਜੀ ਵੱਧ ਜਾਣਕਾਰੀ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਬਿਆਨ ਸਿੰਘ ਬਾਈ, ਪਿੰਡ ਲੋਪੋ ਜੀ, ਜ਼ਿਲ੍ਹਾ ਮੋਗਾ ਜੀ।
ਪਿੰਡ? ਜ਼ਿਲ੍ਹਾ? ਹਾਂਜੀ, ਪਹਿਲੀ ਬੱਸੀ ਦੀ ਜਾਣਕਾਰੀ।
ਇਹ ਆ ਬਾਈ ਪੰਜਾਂ ਮਹੀਨੇ ਦੀ ਬੱਸੀ ਆ ਜੀ।
ਹਾਂਜੀ।
ਇਹਦਾ ਮੁੱਲ ਹੈਗਾ ਛੇ ਹਜ਼ਾਰ ਜੀ।
ਹਾਂਜੀ, ਦੂਜੀ ਦਾ ਜੀ?
ਦੂਜੀ ਦਾ ਹੈਗਾ ਚਾਰ ਹਜ਼ਾਰ ਰੁਪਿਆ ਜੀ।
ਤੀਜੀ ਦਾ ਜੀ?
ਤੀਜੀ ਦਾ ਹੈਗਾ ਪੰਜ ਹਜ਼ਾਰ।
ਚੌਥੀ ਦਾ?
ਇਹਦਾ ਪੈਂਹਠ ਪੈਂਹਠ ਸੌ ਦੋਨਾਂ ਦਾ ਹੀ ਵੇ।
ਪੈਂਹਠ ਪੈਂਹਠ ਸੌ ਰੁਪਇਆ।
ਹਾਂਜੀ।
ਠੀਕ ਹੈ ਜੀ। ਤੇ ਗਾਂ ਦਾ ਬਈ?
ਗਾਂ ਦਾ ਬਾਈ ਹੈਗਾ ਬੱਤੀ ਹਜ਼ਾਰ ਰੁਪਿਆ, ਦੋ ਸੌ ਕਿਲੋਮੀਟਰ ਪਹੁੰਚ ਹੋਊ ਗਾਂ ਦੀ ਵੀ।
ਠੀਕ ਹੈ। ਬੱਚਾ ਤੇ ਦੁੱਧ?
ਪਿੱਛੇ ਬੱਸੀ ਆ ਇਹਦੇ। ਮਾੜਾ ਹਜੇ ਤਾਂ ਦਸ ਸਾਢੇ ਦਸ ਹੀ ਵੱਜੇ ਹੋਣਗੇ ਵੀ ਟਾਈਮ ਵੀ।
ਹਾਂਜੀ, ਸਵੇਰ ਦਾ ਟਾਈਮ। ਤੇ ਦੁੱਧ?
ਹਾਂ, ਠੰਡੀ ਸੀ ਫੁੱਲ ਆ ਜਾ।
ਦੁੱਧ?
ਦੁੱਧ ਹੈਗਾ ਬਾਈ ਦਸ ਲੀਟਰ, ਆਈ ਹੋਈ ਆ ਬੱਸੀ ਅੱਜ ਇਹ ਬਹਿੜ ਇਹ।
ਠੀਕ ਹੈ ਜੀ।
ਹਾਂਜੀ।
ਲੋ ਭਰਾ, ਬਾਈ ਕੋਲ ਬੱਸੀਆਂ ਜੇ ਕਿਰਾਇਆ ਕਿੰਨਾ ਦੱਸਿਆ ਜੀ, ਕਿੰਨਾ ਟਾਈਮ ਦਾ ਫਰੀ ਫਰੀ ਹੈ ਜੀ?
ਦੋ ਸੌ ਕਿਲੋਮੀਟਰ ਤਾਈਂ ਬਾਈ, ਜੇ ਕੋਈ ਪੰਜੇ ਬੱਸੀਆਂ ਲੈਂਦਾ ਦੋ ਸੌ ਕਿਲੋਮੀਟਰ ਤਾਈਂ ਪਹੁੰਚ ਫ੍ਰੀ ਹੋਊਗੀ ਜੀ।
ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਲੋਪੋ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਪੰਜ ਬੱਸੀਆਂ ਤੇ ਇੱਕ ਸੂਈ ਦੀ ਗਾਂ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਬਾਈ ਨੇ ਆਫਰ ਲਾਤਾ। Okay bye.